Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਆਈਲੈਟਸ ਅਧਿਆਪਕ ਨਰਿੰਦਰਦੀਪ ਸਿੰਘ ਉਰਫ ਨੰਨੂ ਦੀ ਪਿਛਲੇ ਦਿਨੀ ਪੁਲਿਸ ਹਿਰਾਸਤ ਵਿੱਚ ਇੱਕ ਮੌਤ ਹੋ ਗਈ ਸੀ। ਮੌਤ ਦੇ ਕਾਰਨਾਂ ਦਾ ਬੇਸ਼ੱਕ ਹਜੇ ਪੋਸਟਮਾਰਟਮ ਦੇ ਮੁਤਾਬਕ ਪਤਾ ਨਹੀਂ ਲੱਗ ਸਕਿਆ, ਪਰ ਅੱਜ ਉਸ ਨੂੰ ਇਨਸਾਫ ਦਿਵਾਉਣ ਲਈ ਬਠਿੰਡੇ ਦੇ ਵੱਖ ਦੀ ਬਠਿੰਡੇ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਰੋਸ ਪ੍ਰਦਰਸ਼ਨ ਵਜੋਂ ਇੱਕ ਰੋਸ ਧਰਨਾ ਐਸਐਸਪੀ ਦਫ਼ਤਰ ਦੇ ਸਾਹਮਣੇ ਦਿੱਤੇ ਗਿਆ, ਜਿਸ ਵਿੱਚ ਜਥੇਬੰਦੀਆਂ ਨੇ ਮੰਗ ਕੀਤੀ ਕਿ ਉਸ ਨੂੰ ਯੋਗ ਇਨਸਾਫ ਦਿੱਤਾ ਜਾਵੇ, ਕਿਉਂਕਿ ਉਸ ਦੀ ਜਿਹੜੀ ਮੌਤ ਹੈ ਉਹ ਪੁਲਿਸ ਹਿਰਾਸਤ ਦੇ ਵਿੱਚ ਹੋਈ ਸੀ, ਇਸ ਦੀ ਜ਼ਿੰਮੇਵਾਰ ਪੁਲਿਸ ਹੈ। ਦੇਖਦੇ ਹਾਂ ਪੂਰਾ ਮਾਮਲਾ ਕੀ ਕਿਹਾ ਵੱਖ-ਵੱਖ ਨੁਮਾਇੰਦਿਆਂ ਨੇ ਉਹਨਾਂ ਨੂੰ ਇਨਸਾਫ ਲੈਣ ਲਈ। ਦੇਖਦੇ ਹਾਂ ਪੂਰਾ ਮਾਮਲਾ, ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਜਿਹੜੀ ਹੈ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਨਰਿੰਦਰਦੀਪ ਦੇ ਪਰਿਵਾਰ ਨੂੰ ਇਨਸਾਫ, ਪੰਜਾਬ ਸਰਕਾਰ।
ਨੌਜਵਾਨ ਭਾਰਤ ਸਭਾ ਵੱਲੋਂ।
ਪਿਛਲੇ ਦਸ ਦਿਨ ਪਹਿਲਾਂ ਇੱਕ ਨੌਜਵਾਨ ਨਰਿੰਦਰਦੀਪ ਸਿੰਘ ਨੰਨੂ ਗੋਨਿਆਣੇ ਦਾ ਮਾਰਿਆ ਗਿਆ ਸੀ। ਪਰਿਵਾਰ ਇਨਸਾਫ ਦੀ ਮੰਗ ਲਈ ਅੱਜ ਧਰਨਾ ਪ੍ਰਦਰਸ਼ਨ ਕੀਤਾ ਸੀ।
ਬੜੇ ਦੁੱਖ ਦੀ ਗੱਲ ਹੈ ਕਿ ਅੱਜ ਪਰਿਵਾਰ ਨੂੰ ਤੇ ਸਮੁੱਚੇ ਲੋਕਾਂ ਨੂੰ ਇੱਕ ਇਨਸਾਫ ਲੈਣ ਲਈ ਧਰਨਾ ਦੇਣ ਲਾਉਣਾ ਪੈ ਰਿਹਾ ਹੈ, ਜਦੋਂ ਕਿ ਇਨਸਾਫ ਲੈਣਾ ਕਿਹਤੋਂ ਆ? ਪੁਲਿਸ ਤੋਂ। ਪੁਲਿਸ ਨੇ ਖੁਦ ਧੱਕਾ ਕੀਤਾ। ਜਿਹੜੇ ਕਿ ਸਰਕਾਰ ਦੇ ਮੁੱਖ ਮੰਤਰੀ ਆ, ਮੁੱਖ ਮੰਤਰੀ ਸਾਹਿਬ ਪਾਰਲੀਮੈਂਟ 'ਚ ਕਹਿੰਦੇ ਸੀਗੇ ਕਿ ਪੁਲਿਸ ਵੀ ਅਣਪਛਾਤੀ ਹੁੰਦੀ ਹੈ, ਤੇ ਹੁਣ ਤਕਰੀਬਨ ਅੱਜ ਚੌਦਾਂ ਪੰਦਰਾਂ ਦਿਨ ਹੋ ਗਏ, ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਤਿੰਨ ਸੌ ਚਾਰ ਬੀ ਦਾ ਪਰਚਾ ਹੋਇਆ ਜਿਹੜਾ ਬਹੁਤ ਗਲਤ ਹੈ, ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ, ਜਿਹੜਾ ਕਿ ਉਹਨਾਂ ਨੇ ਮਾਰਿਆ ਕਰੰਟ ਲਾ ਕੇ, ਉਹ ਬੁੱਚੜਾਂ ਵਾਂਗੂ ਬੁੱਚੜਾਂ ਨਾਲ ਕਾਰਵਾਈ ਹੈ। ਤੇ ਬਹੁਤ ਦੁੱਖ ਦੀ ਗੱਲ ਹੈ ਕਿ ਹਜੇ ਤੱਕ ਪ੍ਰਸ਼ਾਸਨ ਨੇ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ, ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ, ਨਾ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ। ਤੇ ਇੱਕ ਹਾਸੋਹੀਣੀ ਗੱਲ ਹੈ, ਮੈਨੂੰ ਬੜਾ ਦੁੱਖ ਆਉਂਦਾ। ਤੇ ਸਰਕਾਰ ਜੇ ਪ੍ਰਸ਼ਾਸਨ ਕਹਿੰਦਾ ਕਿ ਅਸੀਂ ਆਹ ਕਰ ਰਹੇ ਹਾਂ, ਤੇ ਜਿਹੜੇ ਦੋਸ਼ੀ ਹੈ ਉਹ ਸ਼ਰੇਆਮ ਮਤਲਬ ਬਾਹਰ ਫਿਰਦੇ ਆ। ਇੱਥੋਂ ਤੱਕ ਕਿ ਜਿਹੜੇ ਜਿਹੜੇ ਪੁਲਿਸ ਵਾਲੇ ਪਾਏ ਆ ਪਰਚੇ ਦੇ ਵਿੱਚ, ਉਹ ਤਾਂ ਕ੍ਰਿਕਟ ਖੇਡਦੇ ਫਿਰਦੇ ਆ, ਉਹ ਤਾਂ ਕ੍ਰਿਕਟ ਖੇਡਦੇ ਫਿਰਦੇ ਆ। ਤੁਸੀਂ ਦੇਖ ਸਕਦੇ ਹੋ ਜਾ ਕੇ। ਕੀ ਯਾਰ ਇਹ ਇਨਸਾਫ ਹੈ ਕੋਈ? ਇੱਥੇ ਕਾਨੂੰਨ ਦਾ ਰਾਜ ਹੈ। ਅੱਜ ਪੰਜਾਬ ਹੈ ਜਿਹੜੀ ਉਹ ਪੁਲਿਸ ਸਟੇਟ ਬਣ ਚੁੱਕੀ ਹੈ। ਇੱਥੇ ਪੁਲਿਸ ਦਾ ਰਾਜ ਹੈ, ਪੁਲਿਸ ਜਿਹਦੇ ਨਾਲ ਮਰਜ਼ੀ ਧੱਕਾ ਕਰੇ, ਪੁਲਿਸ ਸਟੇਟ ਬਣ ਚੁੱਕੀ ਇਸ ਸਮੇਂ। ਤੇ ਜੁਡੀਸ਼ਰੀ ਦਾ ਕੋਈ ਕੰਮ ਨਹੀਂ, ਕੋਈ ਕਿਸੇ ਇੱਥੇ ਸਰਕਾਰ ਨਹੀਂ ਦਿਸ ਰਹੀ ਕਿਸੇ ਪਾਸੇ। ਪੁਲਿਸ ਜਿਹਦੇ ਨਾਲ ਜੀ ਕਰਦਾ ਉਹਨੂੰ ਚੱਕ ਕੇ ਮਾਰ ਸਕਦੀ ਹੈ। ਇਹੋ ਜਿਹੇ ਹਾਲਾਤ ਪੰਜਾਬ।
ਹਾਂਜੀ ਬਾਈ ਜੀ, ਕੀ ਨਾਮ ਹੈ ਅੱਜ ਦੇ ਮਸਲੇ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਨਾਮ ਅਮਰਜੀਤ ਹਣੀ ਬੀਕੇ ਡਕੌਂਦਾ। ਅੱਜ ਜੋ ਐਕਸ਼ਨ ਕਮੇਟੀ ਨੇ ਨਰਿੰਦਰ ਪਰਿਵਾਰ ਦੇ ਨੂੰ ਇਨਸਾਫ ਦਿਵਾਉਣ ਦੀ ਖਾਤਰ ਐਸਐਸਪੀ ਦਫ਼ਤਰ ਜੋ ਧਰਨਾ ਲਾਇਆ, ਇੱਕ ਪਹਿਲਾਂ ਨਰਿੰਦਰ ਦੀਪ ਨਹੀਂ, ਜਦੋਂ ਦੀ ਸਰਕਾਰ ਆਈ ਆ, ਖਾਸ ਕਰਕੇ ਜਦੋਂ ਦੇ ਦਿੱਲੀ ਵਾਲੇ ਆਏ ਆ, ਲਗਾਤਾਰ ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਨਾਂ ਤੇ, ਨਸ਼ਾ ਤਸਕਰਾਂ ਦੇ ਨਾਂ ਤੇ ਪੀਲਾ ਪੰਜਾ ਜਿਹੜਾ ਚੱਲ ਰਿਹਾ। ਇਹ ਪੀਲਾ ਪੰਜਾ ਕੁਝ ਸਮਾਂ ਪਹਿਲਾਂ ਯੂਪੀ ਦੇ ਵਿੱਚ ਚੱਲਦਾ ਹੁੰਦਾ ਸੀ। ਜੋਗੀ ਨੇ ਕਿਹਾ ਸੀ ਕਿ ਇੱਥੋਂ ਜਿਹੜੇ ਅਸੀਂ ਗੈਂਗਸਟਰਵਾਦ ਖਤਮ ਕਰਨਾ, ਨਸ਼ਾ ਖਤਮ ਕਰਨਾ, ਜਾਣੀ ਕਿ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਆਮ ਪਾਰਟੀ ਬੀਜੇਪੀ ਦੀ ਬੀ ਟੀਮ ਆ, ਉਹ ਕੱਲੀ ਕੱਲੀ ਗੱਲ ਸਿੱਧ ਕਰੂਗੀ। ਜਿਹੜਾ ਪੀਲਾ ਪੰਜਾ ਚੱਲਦਾ ਉਹ ਵੀ ਜੋਗੀ ਦੀ ਤਰਜ਼ ਤੇ ਚੱਲਦਾ, ਜਿਹੜੇ ਪੰਜਾਬ ਦੇ ਨੌਜਵਾਨ ਆ ਉਹਨਾਂ ਨੂੰ ਗੈਂਗਸਟਰ ਕਹਿ ਕੇ ਮਾਰਿਆ ਜਾਂਦਾ, ਉਹ ਵੀ ਉਹਦੀ ਜੋਗੀ ਦੀ ਤਰਜ਼ ਤੇ ਆ। ਤੁਸੀਂ ਇਹ ਦੱਸੋ ਕਿ ਕੋਈ ਐਡਾ ਬੰਦਾ ਕਿਹੜਾ ਕਮਲਾ ਕਿ ਜਦੋਂ ਪੁਲਿਸ ਲੈ ਕੇ ਜਾਊ ਕਿ ਉਸ ਨੂੰ ਹਥਿਆਰ ਜਿੱਥੇ ਦੱਬੇ ਹੋਏ ਆ ਜਾਂ ਜਿੱਥੇ ਸਮਾਨ ਦੱਬਿਆ, ਤੂੰ ਉੱਥੇ ਜਾ ਕੇ ਸਾਨੂੰ ਤਸੱਲੀ ਕਰਾ, ਉੱਥੋਂ ਤਲਾਸ਼ੀ ਦਵਾ। ਤੇ ਪੁਲਿਸ ਕਹਿੰਦੀ ਆ ਕਿ ਪੁਲਿਸ ਤੇ ਫਾਇਰਿੰਗ ਕੀਤੀ ਤੇ ਫਾਇਰਿੰਗ ਦੇ ਬਾਵਜੂਦ ਜਵਾਬੀ ਕਾਰਵਾਈ ਕਰਕੇ ਇਹ ਜ਼ਖਮੀ ਹੋ ਗਿਆ ਜਾਂ ਇਹਦਾ ਕਾਊਂਟਰ ਹੋ ਗਿਆ। ਕਰਨਲ ਬਾਸ ਤੋਂ ਕੁੱਟ ਤੋਂ ਪਹਿਲਾਂ ਇੱਕ ਨੌਜਵਾਨ ਦਾ ਝੂਠਾ ਕਾਊਂਟਰ ਕਰਕੇ ਆਏ ਸੀ, ਉਸ ਤੋਂ ਬਾਅਦ ਕਰਨਲ ਕੁੱਟਿਆ। ਕਿੰਨੇ ਅਨੇਕੀ ਕੇਸ ਆ ਕਿ ਜਿਹੜੇ ਲਗਾਤਾਰ ਪੰਜਾਬ ਦੀ ਜਵਾਨੀ ਨੂੰ ਝੂਠੇ ਮੁਕਾਬਲੇ ਬਣਾ ਕੇ ਮਾਰਿਆ ਜਾ ਰਿਹਾ। ਜਾਣੀ ਕਿ ਭਗਵੰਤ ਮਾਨ ਸਰਕਾਰ ਨੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਰੱਖਤਾ। ਨਰਿੰਦਰਦੀਪ ਤੇ ਕੋਈ ਅਪਰਾਧੀ ਕੇਸ ਨਹੀਂ ਕਿਸੇ ਵੀ ਤਰ੍ਹਾਂ ਦਾ, ਤੇ ਉਸ ਨੂੰ ਚੱਕ ਕੇ ਕੋਹ ਕੋਹ ਕੇ ਮਾਰ ਦੇਣਾ, ਇਹ ਗੱਲ ਦਾ ਸਬੂਤ ਆ ਕਿ ਜਿਵੇਂ ਬੇਅੰਤ ਨੇ ਪੰਜਾਬ ਦੇ ਵਿੱਚੋਂ ਜਵਾਨੀ ਨੂੰ ਖਤਮ ਕੀਤਾ ਸੀ, ਉਵੇਂ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਭਗਵੰਤ ਮਾਨ ਆ ਜਿਹੜਾ ਬੁੱਚੜ ਲੋਕਾਂ ਦੇ ਧੀ ਪੁੱਤ ਮਾਰ ਰਿਹਾ। ਦੂਜੇ ਪਾਸੇ ਇਹ ਲਗਾਤਾਰ ਕਹਿ ਰਿਹਾ ਕਿ ਨਸ਼ਾ ਵੇਚਣ ਵਾਲਿਆਂ ਨੂੰ ਅਸੀਂ ਕਿਸੇ ਵੀ ਹਾਲਤ ਛੱਡਾਂਗੇ ਨਹੀਂ, ਤੇ ਭਾਈ ਬਖਤੌਰ ਜਿਹੜਾ ਫੌਜੀ ਨਸ਼ੇ ਨੂੰ ਰੋਕਦਾ ਸੀ ਉਹਦੀਆਂ ਲੱਤਾਂ ਤੋੜੀਆਂ ਗਈਆਂ। ਤੇ ਜਿਹੜੇ ਕਹਿੰਦੇ ਸੀ ਕਿ ਸਾਡੀ ਸਰਕਾਰ ਦੇ ਵਿੱਚ ਕੋਈ ਪੁਲਿਸ ਹੋਵੇ, ਅਫਸਰਸ਼ਾਹੀ ਹੋਵੇ, ਸਿਆਸਤਦਾਨ ਹੋਵੇ, ਉਹਨੂੰ ਬਖਸ਼ਿਆ ਜਾਊ। ਪਹਿਲਾਂ ਬੀਬੀ ਦੀ ਜ਼ਮਾਨਤ ਹੋਈ, ਉਸ ਤੋਂ ਬਾਅਦ ਸਾਰਾ ਜਿੰਨਾ ਸਿਸਟਮ ਆ ਉਹ ਬੀਬੀ ਨੂੰ ਬਚਾਉਣ ਤੇ ਲੱਗਿਆ, ਕਿਉਂਕਿ ਇਹ ਲੜੀ ਆ ਐਮਐਲਏ ਨਾਲ, ਪੁਲਿਸ ਨਾਲ, ਨਸ਼ੇ ਦੇ ਕਾਰੋਬਾਰਾਂ ਦੀ ਸਾਰੀ ਚੇਨ ਜੋੜਦੀ ਆ। ਉਸ ਤੋਂ ਲੋਕਾਂ ਦਾ ਧਿਆਨ ਪਾਸੇ ਕਰਨ ਦੀ ਖਾਤਰ ਫੋਕੀਆਂ ਫੜਾਂ ਮਾਰਦੀ ਲਗਾਤਾਰ ਲੱਗਿਆ ਰਿਹਾ। ਤੇ ਕਿਤੇ ਇਹ ਜਥੇਬੰਦੀਆਂ ਨੂੰ ਚੈਲੰਜ ਕਰਦਾ ਕਿ ਮੇਰੇ ਨਾਲ ਬਹਿਸ ਕਰੋ। ਜਦੋਂ ਜਥੇਬੰਦੀਆਂ ਲੋਕਾਂ ਦੀ ਗੱਲ ਕਰਦੀਆਂ, ਉਹ ਇਸ ਨੂੰ ਰੜਕਦੇ। ਅੱਜ ਨਰਿੰਦਰ ਪਰਿਵਾਰ ਆ ਜਿਹੜਾ ਨਰਿੰਦਰਦੀਪ ਦਾ ਪਰਿਵਾਰ, ਉਹ ਕਦੇ ਧਰਨੇ ਤੇ ਨਹੀਂ ਬੈਠਾ, ਕਦੇ ਮੁਜ਼ਾਹਰੇ ਤੇ ਨਹੀਂ ਗਿਆ, ਕਦੇ ਸੜਕ ਨਹੀਂ ਜਾਮ ਕਰੀ, ਤੇ ਉਹਨਾਂ ਦੇ ਧੀ ਪੁੱਤ ਨੂੰ ਜਿਹੜਾ ਕੋਹ ਕੋਹ ਕੇ ਮਾਰ ਦੇਣਾ, ਸਾਡੀ ਭੈਣ ਆ ਜਿਹੜੀ ਉਹਨੂੰ ਵਿਧਵਾ ਕਰ ਦੇਣਾ, ਨਿੱਕੇ ਜਿਹੇ ਬੱਚੇ ਦੇ ਸਿਰ ਤੋਂ ਸਾਇਆ ਚੱਕ ਦੇਣਾ, ਇਹ ਗੱਲ ਦਰਸਾਉਂਦਾ ਕਿ ਜਿਹੜਾ ਭਗਵੰਤ ਮਾਨ ਆ ਬਿਲਕੁਲ ਜਿਵੇਂ ਬੇਅੰਤ ਕਰਦਾ ਸੀ ਉਸੇ ਤਰ੍ਹਾਂ ਕਰਦਾ। ਤੇ ਇੱਥੋਂ ਦੀ ਜਿਹੜੀ ਪੁਲਿਸ ਆ ਕੇਪੀਐਸ ਦਾ ਰੋਲ ਅਦਾ ਕਰ ਰਹੀ ਆ। ਅਲਾਦਾ ਹਾਲਾਬਾ ਇੱਕ ਉਹਨੇ ਕਿਹਾ ਸੀ ਕਿ ਪੁਲਿਸ ਵਰਦੀਧਾਰੀ ਗੁੰਡੇ ਆ ਤੇ ਗੁੰਡੇ ਵਾਲਾ ਕੰਮ ਕਰ ਰਹੀ ਆ ਪੰਜਾਬ ਪੁਲਿਸ, ਤੇ ਅੱਜ ਪੂਰੇ ਪੰਜਾਬ ਨੂੰ ਪੁਲਿਸ ਸਟੇਟ ਦੇ ਵਿੱਚ ਬਦਲਤਾ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ ਕੇ ਕੇ ਸੀ ਵਿਭਾਗ ਕਾਂਗਰਸ ਪਾਰਟੀ। ਅੱਜ ਐਸਐਸਪੀ ਬਠਿੰਡਾ ਦੇ ਦਫ਼ਤਰ ਦੇ ਸਾਹਮਣੇ ਜਿਹੜਾ ਜਨਤਕ ਜਥੇਬੰਦੀਆਂ ਵੱਲੋਂ, ਸਮਾਜਿਕ ਜਥੇਬੰਦੀਆਂ ਵੱਲੋਂ, ਧਾਰਮਿਕ ਜਥੇਬੰਦੀਆਂ ਵੱਲੋਂ, ਸਿਆਸੀ, ਮਤਲਬ ਹਰ ਵਰਗ ਦੇ ਲੋਕਾਂ ਵੱਲੋਂ ਇੱਕ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ। ਇਹ ਮਸਲਾ ਬੜਾ ਗੰਭੀਰ ਹੈ। ਇਹ ਨਰਿੰਦਰ ਨੰਨੂ ਜਿਹੜਾ ਇੱਕ ਬਹੁਤ ਹੀ ਕਾਬਲ ਅਧਿਆਪਕ ਸੀਗਾ, ਜਿਹਦੇ ਪੜ੍ਹਾਏ ਬਹੁਤ ਸਾਰੇ ਬੱਚੇ ਜਿਹੜੇ ਹੈ ਉਹ ਕਾਬਲ ਪੋਸਟਾਂ ਉੱਤੇ ਪਹੁੰਚੇ ਹੈ। ਮੈਨੂੰ ਅਫਸੋਸ ਹੈ ਐਸਐਸਪੀ ਬਠਿੰਡਾ ਅਵਨੀਤ ਕੌਂਡਲ ਦੇ ਕੰਮਕਾਰ ਦੇ ਉੱਤੇ ਕਿ ਇੰਨੇ ਦਿਨ ਬੀਤ ਜਾਣ ਦੇ ਬਾਅਦ ਅੱਜ ਤੱਕ ਇਹ ਗੱਲ ਨੂੰ ਸਪਸ਼ਟ ਨਹੀਂ ਕਰ ਸਕੇ ਕਿ ਨੰਨੂ ਨੂੰ ਫੜਿਆ ਕਿਉਂ ਤੁਸੀਂ, ਇਹਦਾ ਕਾਰਨ ਕੀ ਸੀਗਾ। ਅਸਲ 'ਚ ਇਹ ਗੱਲ ਯਾਦ ਆਉਂਦੀ ਹੈ ਪੁਰਾਣੀ ਅੱਤਵਾਦ ਦੇ ਸਮੇਂ ਵੇਲੇ ਜੇ ਕਿਸੇ ਤੋਂ ਪੈਸੇ ਬਟੋਰਨੇ ਹੁੰਦੇ ਸੀ, ਕਿਸੇ ਨੂੰ ਪਰੇਸ਼ਾਨ ਕਰਨਾ ਹੁੰਦਾ ਸੀ, ਤਾਂ ਬੰਦੇ ਨੂੰ ਪੁਲਿਸ ਚੱਕ ਲਿਆਉਂਦੀ ਸੀ ਤੇ ਸੌਦਾ ਸਾਦਾ ਹੋ ਕੇ ਛੱਡ ਦਿੱਤਾ ਜਾਂਦਾ ਸੀ। ਔਰ ਮੈਂ ਤਾਂ ਇਹ ਗੱਲ ਕਹੂੰਗਾ ਵੀ ਸਿੱਧੇ ਤੌਰ ਤੇ ਇਹਦੇ ਲਈ ਐਸਐਸਪੀ ਬਠਿੰਡਾ ਅਵਨੀਤ ਕੌਂਡਲ ਜ਼ਿੰਮੇਵਾਰ ਹੈ, ਕਿਉਂਕਿ ਸੀਆਈ ਦਾ ਸਟਾਫ ਹੈ, ਸੀਆਈ ਦਾ ਜਿਹੜਾ ਥਾਣਾ ਹੁੰਦਾ ਹੈ, ਉਹ ਸਿੱਧੇ ਤੌਰ ਤੇ ਐਸਐਸਪੀ ਦੇ ਅੰਡਰ ਹੁੰਦਾ ਹੈ। ਉਹ ਐਸਐਸਪੀ ਨੂੰ ਪਤਾ ਨਹੀਂ ਲੱਗ ਰਿਹਾ ਕਿ ਮੇਰੇ ਸੀਆਈ 'ਚ ਹੋ ਕੀ ਰਿਹਾ। ਬੰਦੇ ਨੂੰ ਉੱਥੇ ਫੜ ਕੇ ਲਿਆਂਦਾ, ਤਸ਼ੱਦਦ ਕੀਤਾ, ਉਹਨੂੰ ਮਾਰ ਕੇ ਮਾਰ ਕੇ ਸੁੱਟ ਕੇ ਹਸਪਤਾਲ ਸੁੱਟ ਆਏ, ਹਾਲੇ ਤੱਕ ਕਾਰਨ ਸਪਸ਼ਟ ਨਹੀਂ ਕਰ ਸਕੇ। ਤੋ ਮੈਂ ਤਾਂ ਇਹ ਗੱਲ ਕਹੂੰਗਾ ਕਿ ਇਹਦੇ ਲਈ ਜਿੱਥੇ ਛੇ ਬੰਦਿਆਂ ਦੇ ਪਰਚਾ ਦਰਜ ਕੀਤਾ ਹੈ, ਉੱਥੇ ਮੈਂ ਮਾਨਯੋਗ ਸੁਪਰੀਮ ਕੋਰਟ ਨੂੰ, ਮਾਨਯੋਗ ਹਾਈ ਕੋਰਟ ਨੂੰ, ਜ਼ਿਲ੍ਹੇ ਬਠਿੰਡਾ ਦੇ ਸੈਸ਼ਨ ਜੱਜ ਸਾਹਿਬ ਨੂੰ ਕਹੂੰਗਾ ਕਿ ਕੋਰਟ ਨੂੰ ਸੋ ਮੋਟੋ ਨੋਟਿਸ ਲੈਣਾ ਚਾਹੀਦਾ ਹੈ ਔਰ ਇਸ ਪਰਚੇ ਦੇ ਵਿੱਚ ਐਸਐਸਪੀ ਨੂੰ ਨਾਮਜ਼ਦ ਕਰਨਾ ਚਾਹੀਦਾ ਹੈ। ਕਿੱਥੇ ਗਿਆ ਘੱਟ ਗਿਣਤੀ ਕਮਿਸ਼ਨ? ਜਿਹੜਾ ਕਮਿਸ਼ਨ ਕੇਂਦਰ ਸਰਕਾਰ ਦਾ, ਉਹ ਕਿੱਥੇ ਗਿਆ? ਇੰਨੇ ਦਿਨਾਂ ਦੇ ਉੱਤੇ ਕੋਈ ਵੀ ਇਸ ਤੇ ਨਹੀਂ ਬੋਲ ਰਿਹਾ, ਤਾਂ ਇਹ ਬੜੇ ਅਫਸੋਸ ਦੀ ਗੱਲ ਹੈ। ਤੇ ਸਿੱਧੇ ਤੌਰ ਤੇ ਜ਼ਿੰਮੇਵਾਰ ਇਹਦੇ ਵਿੱਚ ਜ਼ਿਲ੍ਹਾ ਪੁਲਿਸ ਹੈ। ਪੰਜਾਬ ਸਰਕਾਰ ਨੂੰ ਤੁਰੰਤ ਇਹਤੇ ਕਾਰਵਾਈ ਕਰਨੀ ਚਾਹੀਦੀ ਹੈ। ਤੇ ਮਾਨਯੋਗ
ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਜਿਹੜਾ ਅੱਜ
ਅਮਿਤ ਕਪੂਰ, ਪ੍ਰੈਜ਼ੀਡੈਂਟ, ਪੰਜਾਬ ਪ੍ਰਦੇਸ਼ ਵਪਾਰ ਮੰਡਲ। ਅੱਜ ਅਸੀਂ ਇਕੱਠੇ ਹੋਏ ਹਾਂ ਨਰਿੰਦਰਦੀਪ ਸਿੰਘ ਨੰਨੂ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਵਾਸਤੇ ਔਰ ਉਹਨਾਂ ਦੇ ਘਰਦਿਆਂ ਨੂੰ ਸਹੀ ਬਣਦਾ ਮੁਆਵਜ਼ਾ ਦਿਵਾਉਣ ਵਾਸਤੇ। ਸਾਡੀ ਸਰਕਾਰ ਕੋਲੇ ਮੰਗ ਹੈ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ, ਪਲੱਸ ਜਿਹੜੇ ਕਾਤਲ ਜਿਹੜੇ ਅੱਜ ਵੀ ਤੁਹਾਡੇ ਸਰੇਆਮ ਤੁਰ ਫਿਰ ਤੁਰੇ ਆਪਣੇ ਆਜ਼ਾਦ ਘੁੰਮ ਰਹੇ ਆ, ਉਹਨਾਂ ਨੂੰ ਜਲਦ ਤੋਂ ਜਲਦ ਅੰਦਰ ਕੀਤਾ ਜਾਵੇ ਔਰ ਇਰਾਦਾ ਕਤਲ ਦਾ ਜਿਹੜਾ ਹੈ ਤਿੰਨ ਸੌ ਦੋ ਦੀ ਧਾਰਾ ਲਾ ਕੇ ਉਹਦੇ ਨਾਲ ਜੁਡੀਸ਼ੀਅਲ ਇਨਕੁਆਇਰੀ ਕਰਾਈ ਜਾਵੇ। ਪੰਜਾਬ ਦੇ ਵਿੱਚ ਨਹੀਂ, ਮੈਂ ਕਹਿੰਦਾ ਇਹਦੀ ਐਸਆਈਟੀ ਬਣਾ ਕੇ ਬਾਹਰੋਂ ਜਿਹੜੀ ਹੈ ਇਨਕੁਆਇਰੀ ਕਰਾਈ ਜਾਵੇ, ਜਿਹਦੇ ਨਾਲ ਉਹਨਾਂ ਦੇ ਘਰਦਿਆਂ ਨੂੰ, ਚਾਹੇ ਸਰਕਾਰ ਦਾ ਹੋਵੇ ਚਾਹੇ ਕੋਈ ਹੋਵੇ, ਕੋਈ ਵੀ ਬੰਦਾ ਹੈ, ਕੋਈ ਗਲਤ ਧੱਕੇ ਚੜ੍ਹ ਨਾ ਚੜ੍ਹ ਜੇ, ਚਾਹੇ ਪੁਲਿਸ ਦਾ ਹੋਵੇ ਤੇ ਚਾਹੇ ਇਹਨਾਂ ਦੇ ਘਰਦਿਆਂ ਦਾ ਹੋਵੇ। ਜਿਹੜੇ ਬੰਦੇ ਨੇ ਸਜ਼ਾ ਕੀਤੀ ਹੈ, ਜਿਹੜੇ ਬੰਦੇ ਨੇ ਜੁਰਮ ਕੀਤਾ, ਉਹਨੂੰ ਸਹੀ ਸਜ਼ਾ ਮਿਲਣੀ ਹੈ ਚਾਹੀਦੀ ਹੈ। ਸਾਡਾ ਵਪਾਰ ਮੰਡਲ ਹੋਵੇ ਤੇ ਚਾਹੇ ਇਕੱਤੀ ਮੈਂਬਰੀ ਹੋਵੇ, ਅਸੀਂ ਇਹਨਾਂ ਦੇ ਘਰਦਿਆਂ ਦੇ ਨਾਲ ਕਹਿ ਕੇ ਤੁਰੇ ਸੀਗੇ ਕਿ ਪਹਿਲੇ ਦਿਨ ਤੋਂ ਲੈ ਕੇ ਜਦ ਤੱਕ ਇਹਨਾਂ ਦੇ ਘਰਦਿਆਂ ਨੂੰ ਮੁਆਵਜ਼ਾ ਨਹੀਂ ਮਿਲਦਾ, ਜਦ ਤੱਕ ਨੰਨੂ ਦੇ ਕਤਲਾਂ ਨੂੰ ਅੰਦਰ ਨਹੀਂ ਕੀਤਾ ਜਾਂਦਾ, ਅਸੀਂ ਇਹਨਾਂ ਦਾ ਸਾਥ ਨਹੀਂ ਛੱਡਾਂਗੇ। ਅਸੀਂ ਇਹਨਾਂ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਪਹਿਲਾਂ ਵੀ ਸਰਕਾਰਾਂ
ਤੇ ਸਰਕਾਰ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਐਸੀ ਸਰਕਾਰ ਜ਼ਿੰਦਗੀ 'ਚ ਨਹੀਂ ਦੇਖੀ ਹੋਣੀ। ਜਿਵੇਂ ਲੋਕੀ ਕਹਿੰਦੇ ਸੀ ਬਦਲਾਵ ਆਊਗਾ, ਬਦਲਾਵ ਆਊਗਾ, ਬਦਲਾਵ ਬਹੁਤ ਵਧੀਆ ਲਿਆਤਾ, ਲੇਕਿਨ ਰੋਣ ਵਾਲੇ ਪਾਸੇ ਬਦਲਾਵ ਲਿਆਤਾ। ਸਵੇਰੇ ਉੱਠਦੇ ਆ ਉਦੋਂ ਵੀ ਰੋਂਦੇ ਹੁੰਦੇ ਆ ਤੇ ਰਾਤ ਨੂੰ ਸੌਣ ਲੱਗੇ ਵੀ ਰੋਂਦੇ ਹੁੰਦੇ ਆ। ਕਾਰਨ ਇੱਕੋ ਹੀ ਹੈ ਕਿ ਹਰ ਜਗ੍ਹਾ ਦੇ ਉੱਤੇ ਹਰ ਰੋਜ਼ ਕਿੱਥੇ ਕਤਲ ਹੋ ਰਿਹਾ, ਕਿੱਥੇ ਫਿਰੌਤੀਆਂ ਹੋ ਰਹੀਆਂ, ਔਰ ਸਾਡੇ ਮੁੱਖ ਮੰਤਰੀ ਸਾਹਿਬ ਖੁੱਲ੍ਹ ਕੇ ਡਾਂਸ ਕਰ ਰਹੇ ਆ ਔਰ ਨੱਚ ਕੇ ਕਹਿ ਰਹੇ ਆ, ਇਹ ਰੰਗਲਾ ਪੰਜਾਬ ਹੈ। ਜੇ ਇਹੀ ਰੰਗਲਾ ਪੰਜਾਬ ਹੈ ਤਾਂ ਰੱਬ ਇਹਨਾਂ ਦੇ ਅੱਗੇ ਹੱਥ ਜੋੜਦੇ ਆ ਇਹਨਾਂ ਦੀ। ਤੇ ਕਹਿੰਦੇ ਨਾ ਸਰਕਾਰ ਦਾ ਤਾਂ ਭੋਗ ਪੈ ਚੁੱਕਿਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਪੰਜਾਬੀਆਂ ਦਾ ਬਚਾਅ ਕੋਈ ਨਾ ਕੋਈ ਰਖਵਾਲਾ ਰੱਬ ਭੇਜੂਗਾ। ਇਹਨਾਂ ਵੱਲੋਂ ਤਾਂ ਸਾਡਾ ਕੋਈ ਰਸਤਾ ਨਹੀਂ।